ਲੈ ਵੀ ਭਲਵਾਨੋ, ਅੱਜ ਹੋ ਗਈ 23 ਤਰੀਕ, 4 ਕੁ ਵਜੇ ਉੱਠੇ ਸੀਗੇ ਤੇ 4:45 ਹੋ ਗਏ ਆ ਤੇ 5 ਵਜੇ ਦਾ ਟਾਈਮ ਆ ਆਪਣਾ ਤਲਵੰਡੀ ਜਿੰਮ ਕੋਲੇ ਇਕੱਠੇ ਹੋਣ ਦਾ। ਆਪਾਂ ਬਿਲਕੁਲ ਰੈਡੀ ਆ, ਬਸ ਸਾਰਾ ਕੁਝ ਪਾ ਲਿਆ, ਹੈਲਮਟ ਇਕੱਲਾ ਪਾਉਣਾ। ਅੱਜ ਆਪਾਂ ਚੱਲਣਾ Barot valley, 350 kilometre ਦਾ ਹੈਗਾ ਸਫ਼ਰ, ਬਸ ਜਾ ਵੜਾਂਗੇ ਟਾਈਮ ਨਾਲ ਹੀ। ਤੇ ਮੋਟਰਸਾਈਕਲ ਆਪਣਾ ਬਿਲਕੁਲ ਰੈਡੀ ਖੜ੍ਹਾ ਹੈ। ਹਨੇਰਾ ਹੁਣ ਥੋੜ੍ਹਾ, ਦਿਖਣਾ ਨਹੀਂ ਕੁਛ, ਸਮਾਨ ਸਮੂਨ ਵਾਹਵਾ। ਐਤਕੀਂ ਕੁਛ ਥੋੜ੍ਹਾ ਜਿਹਾ ਵੱਖਰਾ ਜਿਹਾ ਸਮਾਨ ਲੈਣ ਦਾ ਇਰਾਦਾ। ਉਹ ਤੁਹਾਨੂੰ ਗਾਂਹ ਚੱਲ ਕੇ ਦੱਸਦੇ ਕਿ ਆਪਾਂ ਤੁਰ ਪਈਏ, ਆਪਾਂ ਨੂੰ ਉਡੀਕੀ ਜਾਂਦੇ ਬੰਦੇ ਖੜ੍ਹੇ। ਲਾਈਟਾਂ ਲੂਟਾਂ ਚੈੱਕ ਕਰ ਲਈਏ, ਸਾਰੀਆਂ ਜਗਦੀਆਂ ਮੂਹਰੋਂ। ਸੈੱਟ ਆ ਕੰਮ, ਸਹੀ ਹੈ, ਸਹੀ ਹੈ, ਸਹੀ ਹੈ। ਚਲੋ ਬਈ। ਬੰਦੇ ਆਪਾਂ ਉਹ ਪੰਜ ਜਾਣੇ ਹੀ ਆ, ਚਾਰ ਤਾਂ ਪੁਰਾਣੇ ਹੀ ਆ, ਇੱਕ ਮੁੰਡਾ ਨਵਾਂ ਫਿਰੋਜ਼ਪੁਰ ਤੋਂ ਆ, ਉਹ ਵੀ ਮਿਲਾਉਂਦੇ ਚੱਲ ਕੇ। ਤੇ ਐਤਕੀਂ ਨਰੈਣ ਸਿੰਘ ਹੋਣੀ ਜਾ ਰਿਹਾ। ਨਰੈਣ ਨੂੰ ਕੋਈ ਕੰਮ ਸੀ ਥੋੜ੍ਹਾ ਜਿਹਾ, ਉਹਦੇ ਕਰਕੇ ਨਹੀਂ ਸੈੱਟ ਆਇਆ ਕੰਮ ਉਹਦਾ। ਉਹ ਕਰਦੇ ਮਾਮਾ, ਇਹ ਵੀ ਗੱਡੀ ਜਿੰਨਾ ਥਾਂ ਹੀ ਲੈਂਦਾ। ਚਲੋ ਆ ਜਾਓ ਫਿਰ, ਮਿਲਦੇ ਚੱਲ ਕੇ ਜਿੰਮ ਹੁਣ ਆਪਾਂ, ਕਿਹੜੇ ਕਿਹੜੇ ਪਹੁੰਚੇ ਤੇ ਕਿਹੜੇ ਨਹੀਂ ਪਹੁੰਚੇ। ਪਹੁੰਚ ਗਏ ਆਪਾਂ ਜਿੰਮ ਤੇ ਬੰਦੇ ਕਿੰਨੇ ਪਹੁੰਚੇ ਆਪਣੇ? ਇੱਕ, ਦੋ, ਤਿੰਨ, ਚਾਰ, ਸਾਰੇ ਹੀ ਪਹੁੰਚ ਗਏ ਤਕਰੀਬਨ। ਹਾਂ ਵੀ ਕਿਵੇਂ ਗਗਨ ਸਿੰਘ, ਕਿਵੇਂ ਆ?
ਠੀਕ ਆ।
ਬੰਦੇ ਪਹੁੰਚ ਗਏ, ਉਹ ਤਾਂ ਐਕਟਿਵਾ ਜੀ ਲਈ ਫਿਰਦਾ ਅਜੇ ਤੱਕ।
ਦੁੱਧ ਫੜਾਉਣ ਚੱਲਿਆ ਘਰੇ।
ਓਕੇ। ਲੈ ਵੀ ਬੰਦੇ ਤੁਰ ਪਏ ਆਪਣੇ ਸਾਰੇ। ਟਾਈਮ ਹੋ ਗਿਆ ਆਪਣਾ, ਕਿੰਨਾ ਹੋ ਗਿਆ? 5 ਵੱਜ ਕੇ 3 ਮਿੰਟ ਹੋ ਗਏ ਆ। ਕੋਈ ਲੇਟ ਨਹੀਂ ਹੋਈ, ਸਹੀ ਟਾਈਮ ਆਪਣਾ। ਇੱਥੋਂ ਸਿੱਧਾ ਆਪਾਂ ਜਾਣਾ ਮੋਗਾ ਤੇ ਮੋਗੇ ਤੋਂ ਸਿੱਧਾ ਜਲੰਧਰ। ਆਰਾਮ ਨਾਲ ਆਏ ਆ ਤੇ 20 ਕੁ ਮਿੰਟਾਂ 'ਚ ਆਪਾਂ ਮੋਗੇ ਪਹੁੰਚ ਗਏ ਆ। ਤੇ ਮੋਗੇ ਵਾਲੇ ਸਾਰੇ ਹੀ ਸੁੱਤੇ ਪਏ ਆ ਅਜੇ, ਕੋਈ ਨਹੀਂ ਉੱਠਿਆ। ਠੀਕ ਆ ਭਾਊ। ਵੱਡਾ ਰੋਡ ਛੱਡ ਕੇ ਮੁੰਡੇ ਕਹਿੰਦੇ ਜਿਹੜਾ ਪੁਰਾਣਾ ਅੰਮ੍ਰਿਤਸਰ ਵਾਲਾ ਰੋਡ ਹੈ, ਇੱਧਰ ਦੀ ਜਾਣਾ, ਬੱਸ ਸਟੈਂਡ ਦੇ ਕੋਲ ਦੀ ਹੈ, ਤੇ ਸ਼ਾਰਟਕੱਟ ਪੈਂਦਾ। ਪਤਾ ਨਹੀਂ ਸ਼ਾਰਟਕੱਟ ਹੈਗਾ ਵੀ ਹੈ ਕਿ ਨਹੀਂ, ਇਹ ਭਾਊ ਦੀਆਂ ਗੱਲਾਂ ਸਾਰੀਆਂ, ਗਾਂਹ ਜਾ ਕੇ ਪਤਾ ਲੱਗਣਾ ਇਹਦਾ ਕੀ ਕਰਦਾ। ਤੇ ਪੰਪ ਆ ਗਿਆ ਇੱਕ ਤਾਂ, ਕਹਿੰਦੇ ਸੱਤੂ ਕਰ ਲਈਏ ਖੜ੍ਹ ਕੇ, ਤੇ ਦੋਵਾਂ ਤਿੰਨਾਂ ਨੇ ਤੇਲ ਪਵਾ ਲੈਣਗੇ ਤੇ ਮੈਂ ਕਿੱਥੇ ਰੋਕਾਂ ਮੋਟਰਸਾਈਕਲ। ਮੈਂ ਤਾਂ ਇੱਥੇ ਖੜ੍ਹਦਾ ਲਖਵੀਰ। ਅੱਛਾ, ਇੱਧਰ ਹੈਗਾ ਬਾਥਰੂਮ ਫਿਰ, ਚੱਲ। ਇੱਕ ਬੰਦੇ ਆਪਣੇ ਨੂੰ ਠੰਡ ਲੱਗ ਰਹੀ ਹੈ ਤੇ ਉਹਨੂੰ ਹੁਣ ਕਹਿੰਦੇ ਵੀ ਜੈਕਟ ਦੇਣ ਲੱਗੇ ਕੱਢ ਕੇ ਹੋਰ, ਵੀ ਥੱਲੇ ਦੀ ਉਹ ਪਾ ਲਾ, ਫੇਰ ਮਾੜਾ ਜਿਹਾ ਮੋਟਰਸਾਈਕਲ ਖਿੱਚੂਗਾ। ਇਹ ਨਵਾਂ ਬਾਈ ਜਿਹੜਾ ਆਪਣੇ ਨਾਲ ਆਇਆ ਫਿਰੋਜ਼ਪੁਰ ਵਾਲਾ, ਉਹਦੀ ਗੱਲ ਹੋ ਰਹੀ ਹੈ। ਬਾਕੀਆਂ ਕੋਲ ਤਾਂ ਸੰਦ ਪੇੜੇ ਪੂਰੇ ਹੀ ਆ ਸਾਰਿਆਂ ਕੋਲੇ। ਵੀ ਠੰਡ ਜਿਹੀ ਲੱਗਦੀ ਸੀ ਤੇ ਆਪਾਂ ਵੀ ਉੱਤੋਂ ਦੀਆਂ ਰੇਨਕੋਟ ਜਿਹਾ ਇੱਕ ਸੀਗਾ ਆਪਣੇ ਕੋਲੇ ਪਾ ਲਿਆ। ਵਾਹਵਾ ਰੰਗ ਜਿਹਾ ਚਮਕਦਾ ਇਹਦਾ ਹਨੇਰੇ 'ਚ। ਚਲੋ ਬਈ ਮੁੰਡਿਓ, ਖਿੱਚ ਦੋ ਕੰਮ ਕਰਾਂ ਹੁਣ।
ਮਾੜਾ ਮੁੰਡਾ ਪਾਣੀ ਪੂਣੀ ਪੀਂਦੇ ਸੀਗੇ। ਧੁੰਦ ਇੱਥੇ ਪੂਰੀ ਹੈ, ਸੋਹਣਾ ਲੱਗਦਾ ਐਂ ਖੜੇ ਮੋਟਰਸਾਈਕਲ ਆਪਣੇ। ਇਹ 7:45 ਹੋ ਗਏ ਤੇ ਆਪਾਂ ਪਹੁੰਚ ਗਏ ਹੁਸ਼ਿਆਰਪੁਰ। ਤੇ ਬਸ ਇੱਦੋਂ 20 ਕੁ ਕਿਲੋਮੀਟਰ ਹੋਰ ਆ ਜਿੱਥੇ ਆਪਾਂ ਰੁਕ ਕਾਫੀ ਕਾਫੀ ਪੀਣੀ ਆ। ਭਾਈ ਕਹਿੰਦਾ ਵੀ ਇਹ ਥਾਂ ਸੋਹਣਾ ਹੈ, ਦੇਖਦੇ ਚੱਲ ਕੇ ਕੀ ਨਿਕਲਦਾ ਉੱਥੇ। ਸਾਡੇ ਕੋਲ ਤਾਂ ਆਪ ਕੁਝ ਖਾਣ ਨੂੰ ਹੈ ਨਹੀਂ, ਤੁਹਾਨੂੰ ਕੀ ਖਵਾਈਏ? ਅਸੀਂ ਤਾਂ ਆਪ ਭਾਊ ਦੇ ਮਗਰ ਲੱਗ ਕੇ ਭੁੱਖੇ ਮਰਦੇ ਫਿਰਦੇ ਆ। ਜਿੰਨੇ ਕੁ ਪਹਾੜ ਆਪਾਂ ਹੁਣ ਤੱਕ ਵੇਖੇ ਆਪਣੇ ਆਪ ਦੇ ਸੀ ਪੰਜਾਬ ਦੇ, ਇੱਥੇ ਆ ਕੇ ਪੰਜਾਬ ਦੀ ਹੱਦ ਖਤਮ ਹੁੰਦੀ ਹੈ। ਹੁਣ ਬਗਾਨੇ ਪਹਾੜਾਂ 'ਚ ਚੱਲੇ ਆਪਾਂ। ਕਾਫੀ ਹਾਊਸ ਐਵੇਂ ਮਾਰੇ ਸਵੇਰ ਦੇ ਅਸੀਂ ਚਾਹ ਕਾਫੀ ਕੁਛ ਪੀਤਾ ਨਹੀਂ ਵੀ ਇੱਥੇ ਆਵਾਂਗੇ ਤੇ ਇੱਥੇ ਹੀ ਪੀਵਾਂਗੇ। ਜਿਹਨੇ ਕੀ ਨਿਕਲਦਾ, ਕਿਉਂਕਿ ਭਾਊ ਦੀ ਬਹੁਤ ਤਮੰਨਾ ਸੀ ਕਿ ਵੀ ਇੱਥੇ ਹੀ ਪੀਣੀ ਆ ਕੇ ਕਾਫੀ। ਠੀਕ ਹੈ ਬਾਈ, ਆਵੇ। ਭਾਊ ਆ ਗਿਆ ਕੁਛ
ਆ ਹੀ ਗਿਆ।
ਸੈਂਡਵਿਚ ਲਿਆ ਭਾਊ,
ਕਹਿੰਦੇ ਸੈਂਡਵਿਚ ਹੋਣੀ ਪਹੁੰਚ ਚੁੱਕੇ ਆ।
ਖਾ ਲਓ। ਆਹਾ ਆ ਮੇਰੇ ਕੱਲੇ ਦੇ ਇੰਨੇ ਆ, ਮੇਰੇ ਨੇ ਬਾਲੇ ਨਹੀਂ ਭਾਊ ਮੰਗਾ ਲਏ ਓਏ।
ਇੰਨੇ ਮੰਗਾਏ ਸੀ, ਇੰਨੇ ਮੰਗਾਏ ਢੇਰ ਹੀ ਲਾਇਆ ਤੂੰ ਤਾਂ।
ਫੋਟੀ ਡਰ ਹੀ ਲੱਗਣ ਲੱਗ ਪਏ ਵੀ ਇੰਨੇ ਖਾਣੇ ਪੈਣੇ ਆ। ਨਾ ਸੋਹਣਾ ਬਣਾ ਤੇ ਫੁੱਲ ਜਿਹਾ ਲੱਗਦਾ ਵੀ ਚਾਹ ਜੀ ਕਾਫੀ ਜੀ ਪੀ ਖਰਾਬ ਨਾ ਹੀ ਕਰੀਏ।
ਯਾਰ ਤੂੰ ਐਕਸਪਰਟ ਯਾਰ, ਤੂੰ ਫੂਡੀ ਮੁਸਾਫਰ ਹੈ ਯਾਰ।
ਇਹਦਾ ਡਿਜ਼ਾਈਨ ਹੋਰ ਬਣਾਇਆ ਯਾਰ, ਮੇਰਾ ਹੋਰ ਹੈ ਯਾਰ, ਗਲਤ ਗੱਲ ਹਾਂ।
ਹੈਗੀ ਕਲਾ, ਹੈਗੀ ਆ, ਹੈਗੀ ਆ ਕਲਾ ਪੂਰੀ ਹੈ।
ਵੀ ਮੁੰਡਿਆਂ ਨੇ ਕਾਫੀ ਕੂਫੀ ਪੀ ਲਈ ਆ ਤੇ ਸੈਂਡਵਿਚ ਖਾ ਖੂ ਲਏ। ਮੁੰਡੇ ਆ ਕੇ ਹੁਣ ਕਰੰਟ 'ਚ ਪੂਰੇ ਐਨਰਜੀ ਫੁੱਲ, ਧੁੱਪ ਨਿਕਲ ਆਈ ਆ ਤੇ ਬਸ ਚਲੋ ਹੁਣ ਆਪਾਂ ਚੱਲਦੇ ਆ। ਸਫ਼ਰ ਰਹਿ ਗਿਆ ਆਪਣਾ ਤਕਰੀਬਨ 150 ਕਿਲੋਮੀਟਰ ਦਾ, ਜਾ ਵੜਾਂਗੇ ਟਾਈਮ ਨਹੀਂ। ਬਾਕੀ ਐ ਨਾ ਅਸੀਂ ਗਾਲੜੀ ਥੋੜ੍ਹੇ ਜਿਹੇ ਜ਼ਿਆਦੇ ਆ ਤਾਂ ਟਾਈਮ ਵੱਧ ਲੱਗ ਜਾਂਦਾ ਸਾਨੂੰ। ਚਲੋ ਜੀ, 9 ਵੱਜ ਗਏ ਆ ਤੇ ਜਿੱਥੇ ਪਹੁੰਚਣਾ ਆਪਾਂ ਹਜੇ 5.5 ਘੰਟਿਆਂ ਦਾ ਸਫ਼ਰ ਦਿਖਾਉਂਦਾ, 2:45 ਵਜੇ ਕਹਿੰਦਾ ਪਹੁੰਚਾਂਗੇ। ਬਾਕੀ ਵੇਖਦੇ ਆ 2:45 ਪਹੁੰਚਦੇ ਆ ਕਿ 4 ਪਹੁੰਚਦੇ ਆ। ਚਲੋ ਵੀ ਭਾਊ ਚੱਲ ਲਖਵੀਰ ਤੋਰ ਬਈ ਓਏ। ਲੈ ਵੀ ਤੁਰਦੇ ਤੁਰਦੇ ਹੀ 15-20 ਮਿੰਟ ਲੱਗ ਗਏ ਆ। ਬਸ ਮਾੜਾ ਜਿਹਾ ਕਿਸੇ ਨੇ ਗਲਵਜ਼ ਪਾਉਣੇ, ਕੁਛ ਕਰਨਾ, ਟਾਈਮ ਤਾਂ ਹੀ ਲੱਗ ਲੁੱਗ ਜਾਂਦਾ। ਚਲੋ ਹੁਣ ਖਿੱਚਦੇ ਵਾਟ। ਇੱਥੇ ਵੀ ਸੋਹਣਾ ਜਿਹਾ ਮਾਹੌਲ ਆ, ਘਰ ਘੁਰ ਜੇ ਬੜੇ ਜੱਚਦੇ ਜੇ ਆ, ਸੋਹਣਾ ਸੋਹਣਾ। ਟ੍ਰੈਫਿਕ ਇੱਥੇ ਵੀ ਪੂਰਾ ਵੱਡੇ ਸ਼ਹਿਰਾਂ ਵਾਂਗੂ ਹੋਇਆ ਖੜਾ ਕੰਮ। ਆਹ ਟਰੱਕ ਸਲੋ ਵਾਲਾ ਚੱਲਦਾ ਨਾ, ਇਹਨੇ ਜਾਮ ਲਾਤਾ ਸਾਰਾ।
ਇਹ ਵੀਰੇ ਉਸਤਾਦ ਲੋਕ ਆ। ਲੈ ਵੀ ਹੁਣ ਫੇਰ ਦੁਬਾਰਾ ਬਰਫ਼ ਵਾਲੇ ਪਹਾੜ ਨਜ਼ਰ ਆਏ ਆ ਤੇ ਵਿੱਚ ਲਖਵੀਰ ਵੀ ਨਜ਼ਰ ਆ ਗਿਆ। ਇਹਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਕੈਮਰਾ ਔਨ ਕਰ ਲਿਆ, ਭਜਾ ਕੇ ਮੂਹਰੇ ਕਰ ਲੈਂਦਾ। ਲੈ ਹੁਣ ਚਾਰੇ ਬੰਦੇ ਆਪਣੇ ਮੂਹਰੇ ਆ। ਇਸ ਵਕਤ ਮੁੰਡੇ ਕਹਿੰਦੇ ਜਾ ਰਹੇ ਆ Barot valley। ਇਹ ਬਰੌਟ ਹੈ ਕਿ ਬਰੌਟ ਹੈ, ਕੀ ਹੈ ਇਹ? ਚਲੋ ਜਿਹੜੀ ਮਰਜ਼ੀ ਵੈਲੀ ਆ, ਬਹੁਤ ਸੋਹਣੀ ਆ। ਕੁੱਲ ਮਿਲਾ ਕੇ ਗੱਲ ਮੁੱਕਦੀ ਆ ਇੱਥੇ ਆ।
ਕੋਈ ਨਹੀਂ, ਆਪਾਂ ਤਿੰਨ ਚਾਰ ਵਿਊ।
ਆ ਭਾਊ ਪਿੰਨੀਆਂ ਬਣਾ ਕੇ ਲਿਆਇਆ। ਇਹ ਇਹਨਾਂ ਦੇ ਘਰੇ ਜਿੰਨਾ ਵੀ ਸਮਾਨ ਵਧਿਆ ਸੀ ਨਾ, ਉਹਦਾ ਸਾਰਾ ਮਿਕਸ ਕਰ ਲਿਆ। ਸਵਾਦ ਦੀ ਕੋਈ ਗਾਰੰਟੀ ਨਹੀਂ, ਢਿੱਡ ਜ਼ਰੂਰ ਭਰ ਜੂਗਾ।
ਟੈਲੈਂਟ ਵੇਖੋ, ਟੈਲੈਂਟ।
ਚੈੱਕ ਕਰਦੇ ਆ ਵੀ ਕੀ ਨਿਕਲਦਾ।
ਨਹੀਂ ਨਹੀਂ, ਸਵਾਦ ਬਣਿਆ, ਮੈਂ ਖਾ ਕੇ।
ਬਾਈ ਦੱਸੀ ਮਾੜਾ ਕੀ ਸਵਾਦ ਆ, ਸਹੀ ਦੱਸੀ
ਸਹੀ ਇਮਾਨਦਾਰੀ ਨਾਲ।
ਜਮਾ। ਜਿਹੜਾ ਬੋਲਿਆ ਨਹੀਂ, ਚਿਰ ਲੱਗ ਗਿਆ,
ਹਾਂ।
ਸਹੀ ਹੈ।
ਜਿਵੇਂ ਚਿਰ ਲੱਗ ਗਿਆ।
ਨਹੀਂ ਨਹੀਂ,
ਆਓ ਤੂੰ ਆਪ ਹੀ ਦੱਸ ਦੇ।
ਹੂੰ, ਬਹੁਤ ਵਧੀਆ।
ਹੈਂ, ਤੂੰ ਵੀ ਚੈੱਕ ਕਰੀ ਯਾਰ।
ਹੋਰ ਦੇ ਦੇ ਫਿਰ।
ਤੇ ਇਹ ਮੈਨੂੰ ਆਂਹਦਾ ਸੀਗਾ ਵੀ ਜਿੰਨਾ ਸਮਾਨ ਘਰੇ ਵਧਿਆ ਪਿਆ ਨਾ, ਮੈਂ ਸਾਰਾ ਹੀ ਪਾਤਾ ਹੁੰਦਾ ਮੈਂ।
ਬਦਾਮ ਇਹਦੇ ਚ ਤਿੰਨ ਬਦਾਮ ਆ, ਬਦਾਮ ਪਾਏ ਵਾਧੂ ਹੋਣਗੇ ਪਰ
ਬਦਾਮ ਆ।
ਨਹੀਂ, ਇਹ
ਪਾਏ ਬਦਾਮ ਆ।
ਹਾਂ ਨਹੀਂ ਠੀਕ ਹੈ।
ਬਾਹਰੋਂ ਆਏ ਸੀ ਆਪਾਂ।
ਇੱਥੇ 5 ਮਿੰਟ ਦਾ ਬ੍ਰੇਕ ਲਿਆ ਸੀ, ਮਾੜਾ ਮੋਟਾ ਖਾ ਪੀ ਕੇ ਤੁਰ ਪਏ ਆ ਤੇ Barot valley ਰਹਿ ਗਈ ਇੱਥੋਂ ਆਪਣੀ ਜੀ 120 ਕਿਲੋਮੀਟਰ। ਕੋਸ਼ਿਸ਼ ਤਾਂ ਹੁਣ ਇਹੀ ਹੈ ਵੀ ਕਿਤੇ ਰਾਹ 'ਚ ਬ੍ਰੇਕ ਨਾ ਲਈਏ, ਕੋਈ ਮਾੜੀ ਮੋਟੀ ਕਿਸੇ ਨੇ ਕੋਈ ਭੁੱਖ ਭੁੱਖ ਲੱਗ ਗਈ ਤਾਂ ਸ਼ਾਇਦ ਖੜ੍ਹ ਜਾਈਏ, ਨਹੀਂ ਤਾਂ ਕੋਸ਼ਿਸ਼ ਤਾਂ ਇਹੀ ਵੀ ਸਿੱਧਾ ਉੱਥੇ ਜਾਈਏ, ਕਿਉਂਕਿ ਜਾ ਕੇ ਅੱਜ ਟੈਂਟ ਟੁੰਟ ਲਾਉਣਾ ਉੱਥੇ ਆਪਾਂ, ਉਸ ਕੰਮ 'ਤੇ ਵੀ ਟਾਈਮ ਲੱਗ ਜਾਣਾ। ਨਹੀਂ ਨਹੀਂ, ਸੋਹਣਾ ਏਰੀਆ ਬਈ ਆਹ ਪਾਲਮਪੁਰ ਨੂੰ ਜਾਂਦੀ ਸੜਕ ਬਹੁਤ ਸੋਹਣੀ ਹੈ, ਟ੍ਰੈਫਿਕ ਘੱਟ ਤੇ ਵਿਊ ਸੋਹਣਾ, ਕਮਾਲ ਹੋਈ ਪਈ ਆ। ਉਹ ਜਿਹੇ ਪੁਲ ਬਣੇ ਆ ਨਾ, ਉਹੋ ਜਿਹੇ ਪੁਲ ਜੇ ਆ। ਚੜ੍ਹਾਈ ਬੜੀ ਕਿਰਾਂ ਤਿੱਖੀ ਚੜ੍ਹਾਈ ਆ, ਪਰ ਰੋਡ ਘੈਂਟ ਆ, ਨਜ਼ਾਰਾ ਜਿਹਾ ਹੁੰਦਾ। ਐਂ ਲੱਗਦਾ ਜਿਵੇਂ ਨਾ ਜੰਗਲ 'ਚ ਪੈਂਦੀ ਜਾਂਦੇ, ਜੰਗਲ ਟਾਈਪ ਗੱਲਬਾਤ ਆ। ਬੱਕਰੀਆਂ ਜੋ ਭਾਊ ਚੁੱਕ ਕੇ ਲੈ ਆਂਦਾ, ਉਹਦੀਆਂ ਬੱਕਰੀਆਂ ਦਾ ਮਿੰਟੋ ਮਿੰਟ ਹੀ ਮੀਟ ਬਣਾਉਂਦਾ ਇਹ। ਟਲ ਜਾਓ ਤੁਸੀਂ। ਪਰ ਵਿਊ ਇੰਨੇ ਸੋਹਣੇ ਆਈ ਜਾਂਦੇ ਆ, ਲੱਗਦਾ 2 ਕੁ ਮਿੰਟਾਂ ਬਾਅਦ ਕੈਮਰਾ ਜਾਂ ਫੇਰ ਔਨ ਕਰ ਲਈਦਾ। ਆਹਾ ਵੇ ਕੇਰਾਂ ਹੀ ਚੜ੍ਹਾਈ ਕਿੰਨੀ ਆਉਂਦੀ ਆ ਅੰਦਰ ਵੇਖ। ਚੱਲ ਚੱਲ, ਬੁਲਟ ਵਾਲਾ ਬੰਦ ਹੋ ਗਿਆ, ਬੁਲਟ ਬੰਦ ਹੋ ਗਿਆ, ਗੇਅਰ ਬਦਲ ਲੈ ਇਹਦਾ। ਓਏ ਹੋਏ, ਕਿਆ ਬਾਤ ਆ ਯਾਰ। ਮੈਂ ਤਾਂ ਇੱਥੇ ਹੀ ਟੈਂਟ ਲਾ ਲਗੇ ਯਾਰ ਆਪਾਂ। ਗੋਲ ਗੋਲ ਮੋੜ ਕਮਾਲ ਆ, ਤਾਂ ਥੋੜੀ ਥੋੜੀ ਫੀਲਿੰਗ ਲੇਹ ਵਾਲੀ ਵੀ ਆ। ਪੱਥਰ ਕੇ ਕਿੰਨੇ ਸੋਹਣੇ ਲੱਗਦੇ ਵੇ, ਚਿੱਟੇ ਚਿੱਟੇ ਜਿਹੇ ਪਏ, ਘੈਂਟ ਆ ਗੱਲ।
ਸੋਹਣੇ ਲੱਗਦੇ ਪੱਥਰ ਜੇ, ਘੈਂਟ ਆ। ਤੇਲ ਲਈਏ ਪਵਾ ਥੋੜਾ ਜਿਹਾ, ਰੇਂਜ ਥੋੜ੍ਹਾ ਕੋਈ ਆ, 90 ਮੀਟਰ ਤੇ ਕੋਈ ਆ, 90 ਕਿਲੋਮੀਟਰ ਸੱਚ, 90 ਮੀਟਰ ਨਹੀਂ, ਪਰ ਫਿਰ ਵੀ ਪਵਾ ਪਵਾ ਹੀ ਲੈਂਦੇ ਆਪਾਂ। ਇਹ ਢੋਲ ਤੇ ਢੱਠੇ ਨੂੰ ਨਚਾਉਂਦੇ ਆ ਲੱਗਦਾ, ਬੰਦਾ ਤਾਂ ਹੈ ਕੋਈ ਨਹੀਂ ਇੱਥੇ ਨੱਚਣ ਵਾਲਾ। ਚੱਲ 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 ਚੱਲ, ਕਰ ਸਟੈਪ ਕੋਈ। ਚਾਹ ਪੀਣ ਦਾ ਇਰਾਦਾ ਸੀ, ਚਾਹ ਤਾਂ ਕਿਤੇ ਆਈ ਨਹੀਂ। ਮੈਂ ਕਿਹਾ ਚੱਲ ਜੂਸ ਹੀ ਪੀ ਲੈਂਦੇ ਆ, ਮਾੜੀ ਐਨਰਜੀ ਜਿਹੀ ਤਾਂ ਮਿਲ ਹੀ ਜਾਂਦੀ ਇਹਦੇ ਨਾਲ ਵੀ। ਉੱਪਰ ਸਾਹਮਣੇ ਪਹਾੜਾਂ ਦੇ ਉੱਪਰ ਚਾਹ ਦੀ ਖੇਤੀ ਆ। ਪਿੱਛੇ ਵੀ ਆਏ ਸੀਗੇ, ਉਹ ਥੋੜਾ ਜਿਹਾ ਉਰੋਂ ਦੂਰ ਸੀਗਾ, ਹੁਣ ਥੋੜਾ ਨੇੜੇ ਕਾਫੀ ਚਾਹ ਦੀ ਖੇਤੀ ਆ। ਆ ਜਿਹੜੇ ਆਪਾਂ ਥੱਲਿਓਂ ਖੜ ਕੇ ਵਹਿੰਦੇ ਸੀਗੇ, ਆ ਉੱਪਰ ਆ ਗਏ ਜਮਾਂ ਕੋਲੇ ਆਪਾਂ। ਹਾਂ ਬਈ ਇੱਥੇ ਹੈਗੇ ਆ ਚਾਹ ਦੀ ਖੇਤੀ ਜੀ ਨਾ, ਹਜੇ ਨਵੀਂ ਹੀ ਆ ਸ਼ਾਇਦ, ਪਰ ਸੋਹਣਾ ਮਾਹੌਲ ਜਿਹਾ। ਸਾਰਾ ਏਰੀਆ ਪਾਲਮਪੁਰ ਹੀ ਆ, ਜਿੱਥੇ ਆਪਾਂ ਚਾਹ ਦੇ ਬਾਗ ਜੇ ਦੇਖੇ ਸੀਗੇ, ਇਹ ਵੀ ਪਾਲਮਪੁਰ ਹੀ ਆ। ਖੇਡਣ ਜਿਹੀ ਵਾਲੀ ਆ ਇਹ। ਲੈ ਸੁਸਤ ਜਿਹਾ ਹੀ ਜਾਣਾ ਭਾਊ ਤੇਰੇ ਵਰਗਾ ਓਏ। ਇੱਥੋਂ ਖੜ ਕੇ ਤੁਰੀ ਹੋਣੀ ਆ, ਤਾਂਹੀਓ ਹਜੇ ਸਲੋ। ਹਾਂ ਬਸ ਦੋ ਡੱਬੇ ਹੋਏ, ਇੱਕ ਦੋ ਤਿੰਨ ਡੱਬੇ ਹੀ ਆ ਸਾਰੇ। 9 ਤੇ ਮਨਾਲੀ 174, ਪਰ ਆਪਾਂ ਜਾਣਾ ਹੈਗਾ Barot valley. ਇੱਥੋਂ ਰਹਿ ਗਿਆ ਉਹ 45 ਕਿਲੋਮੀਟਰ ਰਹਿ ਗਿਆ। ਪਤਾ ਸ਼ਹਿਰ ਸ਼ੂਰ ਜਾਂ ਨਾ ਨੂੰ ਜੇ ਤਾਂ ਕੋਈ ਦਿਸਿਆ ਨਹੀਂ, ਪਰ ਟ੍ਰੈਫਿਕ ਬਹੁਤ ਆ। ਬੱਸਾਂ ਬੁੱਸਾਂ ਜਾਂ ਟਰੱਕਾਂ ਜਾਂ ਬਾਹਲੇ ਭੀੜੇ ਥਾਂ ਜੇ ਚੜਾਈ ਫਿਰਦੇ ਆ। ਇੱਕ ਬੱਸ ਅੱਗੋਂ ਆ ਗਈ ਆ, ਰਸਤਾ ਕਿਤੇ ਦੀਂਦਾ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰ ਬਹਿ ਕੇ ਆਊਗਾ। ਸਾਈਡ ਤੇ ਰੱਖੀ ਲਖਵੀਰ। ਆ ਜਾ ਆ ਜਾ ਆ ਜਾ ਆ ਜਾ, ਕੱਟੀ ਆ ਕੱਟੀ ਆ ਕੱਟੀ ਆ, ਚੱਲ ਚੱਲ ਚੱਲ, ਬਸ ਕਰ, ਤੁਰਿਆ ਹੀ ਆਉਂਦਾ ਤਾਂ। 10-15 ਮਿੰਟ ਹੋ ਗਏ, ਦੋਵੇਂ ਬੱਸਾਂ ਨੇ ਆਈਂ ਖੜੇ ਆ। ਕਰ ਲੋ ਸੈਟਿੰਗ ਕੋਈ, ਮੰਨ ਜਾਓ। ਚੱਲ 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 ਚੱਲ, ਸ਼ੁਕਰ ਆ, ਤੋਰੋ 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 ਤੋਰੋ। ਲੈ ਵੀ ਬਾਹਲਾ ਹੀ ਸੋਹਣਾ ਵਿਊ ਆ ਗਿਆ ਤੇ ਠੰਡੀ ਠੰਡੀ ਹਵਾ ਵਾ, ਨਜ਼ਾਰੇ ਹੀ ਆਈ ਜਾਂਦੇ ਆ, ਨਜ਼ਾਰੇ ਹੀ। ਉਹ ਜਾਂਦੇ ਆ ਮੁੰਡੇ ਆਪਣੇ। ਇਹ ਚੜਾਈ ਪੂਰੀ ਆ, ਕਣੀਆਂ ਆ ਗਈਆਂ। ਕਿਆ ਫੁੱਲ ਫੁੱਲ ਆ ਬਈ ਕੀ ਸਰੋਂ ਹੈ? ਸੋਹਣੀ ਆ, ਜੋ ਵੀ ਕੁਛ ਹੈਗਾ, ਸਰੋਂ ਹੋਊਗੀ ਜਾਂ ਫੁੱਲ ਫੁੱਲ, ਸਰੋਂ ਦੇ ਚਾਂਸ ਜੇ ਬਾਹਲੇ ਆ, ਪਰ ਧੁੱਪ ਜੀ ਪੈਂਦੀ ਨਾ ਤਾਂ ਸੋਹਣਾ ਬਹੁਤ ਲੱਗਦਾ ਕੰਮ। ਵਾਹ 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 ਵਾਹ, ਨਜ਼ਾਰਾ ਹੀ ਆ ਗਿਆ। ਵਾਹ ਯਾਰ, ਸੋਹਣਾ। ਲਓ ਜੀ, ਕਹਿੰਦਾ ਸਿੰਘ ਅੱਗੇ ਲੰਘ ਚੁੱਕਿਆ, ਕਿਉਂਕਿ ਕਹਿੰਦਾ ਮਾਹੌਲ ਸੋਹਣਾ ਆ ਗਿਆ, ਪਹਿਲਾਂ ਮੈਂ ਵੇਖਣਾ ਦਾ। ਇਹ ਕਿਹਾ ਵੇਖ ਲਾ ਬਾਈ। ਆਹ ਕੋਈ ਪ੍ਰੋਗਰਾਮ ਇਹਨਾਂ ਦਾ, ਭੰਗੜਾ ਤਾਂ ਪਾਈ ਜਾਂਦੇ, ਵਾਹਵਾ ਖੁਸ਼ੀ ਮਨਾਉਂਦੇ ਹੈ, ਪਤਾ ਨਹੀਂ ਕੀ ਆਪਾਂ ਨੂੰ ਗੱਲਬਾਤ ਨਹੀਂ ਪਤਾ ਕੋਈ। ਬੰਦੇ ਖੁਸ਼ ਆ ਪੂਰੇ। ਹੋਲੀ ਵਾਲਾ ਵੀ ਕੁਛ ਹੋ ਸਕਦਾ, ਕੋਈ ਹੋਰ ਵੀ ਹੋ ਸਕਦਾ। ਉਹ ਦੇ ਦਿਓ ਨਾਂਗਾ, ਕੋਈ ਗੱਲ ਨਹੀਂ, ਤੁਸੀਂ ਭੰਗੜਾ ਪਾ ਲਓ ਜਿੰਨਾ ਪਾਉਣਾ। ਆ ਜਾ ਪਾਉ ਭੰਗੜਾ ਪਾਈਏ ਖੜ ਕੇ ਆਪਾਂ ਵੀ ਨਾਲ ਆਏ।
ਵਾਹ ਯਾਰ, ਬੜਾ ਸੋਹਣਾ ਵਿਊ ਆ, ਛੱਡਿਆ ਹੀ ਨਹੀਂ ਗਿਆ। ਮੈਂ ਖੜ ਕੇ ਤਸੱਲੀ ਨਾਲ ਵੇਖਦੇ ਹਾਂ ਪਹਿਲਾਂ, ਫੇਰ ਹੀ ਗਾਂਹ ਚੱਲਦੇ ਆ। ਆਪਾਂ ਪਹੁੰਚ ਗਏ Barot valley। ਬਹੁਤ ਸੋਹਣੀ ਹੈ ਬਈ, ਸੋਹਣਾ ਮਾਹੌਲ ਆ, ਪੂਰਾ ਸਿਰਾ ਹੀ ਹੈ। ਕੈਮਰੇ 'ਚ ਤਾਂ ਪਤਾ ਨਹੀਂ ਕਿਵੇਂ ਲੱਗਦਾ ਹੋਊਗਾ, ਪਰ ਉੱਦਾਂ ਵੇਖਦੇ ਆ ਤਾਂ ਨਜ਼ਾਰਾ ਆ ਜਾਂਦਾ ਵੇਖਣ ਦਾ। ਮੁੜਾ ਇੱਧਰ ਲੈ ਬਈ, ਸੋਹਣਾ ਲੋਕੇਸ਼ਨ ਮਿਲ ਗਈ, ਰੌਣਕ ਮੇਲਾ ਦਾ ਵਾਹਵਾ ਇੱਥੇ ਤੱਕ ਕਦੇ ਇੰਨਾ ਕੁਛ ਹੋਣਾ ਨਹੀਂ ਗਾ, ਘੈਂਟ ਆ ਗੱਲਬਾਤ ਇੱਥੇ। ਲੈ ਵੀ ਪੂਰਾ ਬਾਜ਼ਾਰ ਆ ਇੱਥੇ ਤਾਂ, ਰੌਣਕ ਮੇਲਾ ਸੈੱਟ ਆ, ਸੈੱਟ ਆ ਕੰਮ। ਨਹੀਂ ਠੀਕ ਆ ਬਈ। ਹਾਂ ਲੈ ਵੀ ਆ ਪੁਲ ਟੱਪ ਕੇ ਉਹ ਉਧਰ ਜਗ੍ਹਾ ਜੀ ਲੱਗਦੀ ਕੋਈ ਸਰਕਾਰੀ ਜੀ, ਉੱਥੇ ਵੇਖਦੇ ਕੋਈ ਟੈਂਟ ਲਾਉਣ ਨੂੰ ਥਾਂ ਮਿਲ ਗਿਆ ਤਾਂ ਉੱਥੇ ਲਾਵਾਂਗੇ। ਬਾਕੀ ਅੱਗੇ ਦੀ ਹੋਣੀ ਵੀ ਦੇਈ ਜਾਂਦੇ ਗੇੜੇ। ਵਾਹ ਫੁਹਾਰਾ ਜਿਹਾ ਵੱਜਦਾ, ਪਤਾ ਨਹੀਂ ਕਾਹਦਾ ਕੀ ਚੱਕਰ ਇਹ ਵੇਨੇ, ਬਾਅਦ ਚ ਹਵਾ ਹੁਵਾ ਨਿਕਲਦੀ ਕੋਈ। ਆਹ ਦੇਖਦੇ ਸਾਹਮਣੇ ਪਾਊ, ਉਹ ਵੀ ਥਾਂ ਚੰਗਾ ਹੈ, ਉੱਥੇ ਟੈਂਟ ਲਾ ਲਈਏ। ਇੱਥੇ ਲਾ ਲਈਏ ਤਾਂ ਵੀ ਕੀ ਆ। ਲਓ ਵੀ, ਇੱਥੇ ਕਹਿੰਦੇ ਮੁੰਡਿਆਂ ਨੇ ਥਾਂ ਸੈੱਟ ਕਰ ਲਿਆ, ਇੱਥੇ ਟੈਂਟ ਲਾਏ ਜਾਣਗੇ ਤੇ ਇੱਥੇ ਫਿਰ ਭਾਊ ਹੁਣੀ ਪਰੌਠੇ ਬਣਾਉਣਗੇ। ਆਪਾਂ ਪਿੰਡੋਂ ਆ ਗਏ ਆ 358 ਕਿਲੋਮੀਟਰ, ਇਹ ਪਹੁੰਚ ਗਏ ਆ Barot valley। ਸੋਹਣੀ ਜਗ੍ਹਾ ਹੈ, ਸੋਨਮਾਰਗ ਦਾ ਭੁਲੇਖਾ ਜਿਹਾ ਪੈਂਦਾ। ਹੁਣ ਇੱਥੇ ਬਸ ਆਪਾਂ ਟੈਂਟ ਲਾਉਂਦੇ ਆ, ਫਿਰ ਕੁਝ ਖਾਣ ਪੀਣ ਨੂੰ ਬਣਾਉਂਦੇ ਆ। ਅੱਜ ਰੋਟੀ ਰੂਟੀ ਤਾਂ ਕੁਛ ਨਹੀਂ ਖਾਧੀ ਸਵੇਰੇ, ਬਸ ਆਪਾਂ ਇੱਕ ਵਾਰੀ ਕੌਫੀ ਪੀ ਕੇ ਨਾਲ ਸੈਂਡਵਿਚ ਖਾ ਲਏ ਸੀ, ਉਵੇਂ ਚੱਲੀ ਜਾਂਦਾ ਕੰਮ। ਹੁਣ ਕਰਦੇ ਹਾਂ ਬਸ। ਲੈ ਵੀ ਟੈਂਟ ਟੁੰਟ ਸਾਰਾ ਕੁਝ ਦੁਬਾਰਾ ਫਿਰ ਇਕੱਠਾ ਕੀਤਾ, ਬੰਨ੍ਹਿਆ। ਹੁਣ ਉੱਧਰ ਦੱਸਿਆ ਉਹਨਾਂ ਨੇ ਵੀ ਜਿੱਥੇ ਉਹ ਲੱਗੇ ਹੁੰਦੇ ਆ ਟੈਂਟ ਜੇ, ਉਹਨਾਂ ਕੋਲ ਜਾਂਦੇ ਆ, ਉਹਨਾਂ ਨੂੰ ਪੁੱਛਦੇ ਉੱਥੇ ਟੈਂਟ ਲਾਉਣ ਦੇ ਤਾਂ ਜਾਂ ਮਾੜਾ ਮੋਟਾ ਖਰਚਾ ਪਾਣੀ ਮੰਗਣਗੇ ਤਾਂ ਫਿਰ ਉੱਥੇ ਜਾ ਕੇ ਲਾਵਾਂਗੇ। ਇੱਥੇ ਮਾਹੌਲ ਜਿਹਾ ਸੋਹਣਾ ਬਹੁਤ ਸੀਗਾ। ਇਹ ਵੀ ਪਤਾ ਲੱਗਾ ਵੀ ਆਹ ਸਾਰਾ ਜਿਹੜਾ ਏਰੀਆ ਨਾ, ਇਹ ਪੰਜਾਬ ਸਰਕਾਰ ਦਾ ਹੀ ਹੈ, ਇਹ ਪੰਜਾਬ ਦੀ ਜ਼ਮੀਨ ਹੀ ਆ। ਆਪਾਂ ਨੂੰ ਥਾਂ ਵੀ ਨਹੀਂ ਰਹਿਣ ਦਿੱਤਾ ਯਾਰ, ਮਾੜੀ ਗੱਲ ਨਹੀਂ ਇਹਨਾਂ ਦੀ।
ਬਣ ਗਿਆ ਜੀ।
ਆ ਟੈਂਟ ਲਾਇਆ ਸੀਗਾ, ਫਿਰ ਇਕੱਠਾ ਕਰੀ ਜਾਂਦੇ ਤੇ ਪੁਲਿਸ ਵਾਲੇ ਆਏ, ਕਹਿੰਦੇ ਬਈ ਇਹ ਸਰਕਾਰੀ ਲੈਂਡ ਆ, ਤੁਸੀਂ ਲਾ ਨਹੀਂ ਸਕਦੇਗੇ। ਤੇ ਭਾਊ ਹੁਣ ਬਹੁਤ ਨਿਰਾਸ਼ ਹੈ ਕਿਉਂਕਿ ਭਾਊ ਨੂੰ ਭੁੱਖ ਬੜੀ ਲੱਗੀ ਪਈ। ਚੱਲ ਕੋਈ ਨਾ, ਆਈਂ ਹੁੰਦਾ ਹੁੰਦਾ ਨਵੇਂ ਥਾਂ ਆ ਕੇ। ਚਲੋ ਖਿੱਚੋ ਖਿੱਚੋ, ਦਵਾ ਦਵ ਕਰੀਏ ਇਕੱਠਾ। ਕਹਿੰਦੇ ਸਿੱਧਾ ਹੀ ਥੱਲੇ ਇੱਥੋਂ। ਆਪਾਂ ਕਿਹੜਾ ਘੱਟ ਆ, ਫਿਰ ਭਾਊ ਨੇ ਸਿੱਟ ਤੇ ਆਪਣਾ ਵੀ ਜਾਊਗਾ ਹੀ। ਨਹੀਂ, ਇੱਕ ਲਖਵੀਰ ਰਹਿ ਗਿਆ ਉੱਥੇ, ਕੁੱਤਾ ਰਹਿ ਗਿਆ। ਇੱਕ ਇੱਕ ਜਣਾ ਕਰਕੇ ਚੱਲੋ।
ਗੇਅਰ 'ਚ ਚੱਲਿਓ, ਗੇਅਰ 'ਚ, ਗੇਅਰ ਨਿਊਟਰਲ ਨਾ ਕਰੀ ਬਾਈ, ਤੇ ਨਾ ਹੀ ਕਲੱਚ ਨੱਪੀ। ਆ ਪਹੁੰਚ ਗਏ ਤਿੰਨ ਮੋਟਰਸਾਈਕਲ ਆਪਣੇ ਥੱਲੇ ਆ। ਇੱਥੋਂ ਦੀ ਜਾਣਾ, ਢਾਲ ਆ ਬੜੀ ਸਿੱਧੀ। ਹਜੇ ਤਾਂ ਉਤਰਨ ਦਾ ਡਰ ਆ, ਕੱਲ ਨੂੰ ਚੜ੍ਹਨਾ ਵੀ ਆ, ਵੇਖਾਂਗੇ ਬਾਅਦ ਚ ਕੀ ਬਣਦਾ। ਲਖੀਰ ਆ ਜਾ ਕਰ ਆਪਾਂ ਰਹਿ ਗਏ। ਲੈ ਬਈ, ਮੋਟਰਸਾਈਕਲ ਤਾਂ ਬਹੁਤ ਵਾਰੀ ਚਲਾਇਆ, ਪਰ ਆਏ ਆ ਆਪਾਂ ਇੰਨੇ ਸਿੱਧੇ ਥਾਂ ਥੱਲੇ ਤਾਰਿਆ ਨਹੀਂ। ਠੀਕ ਆ, ਠੀਕ ਆ, ਨਾਰਮਲ ਹੀ ਆ। ਗੁੱਡ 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 ਗੁੱਡ, ਨਜ਼ਾਰਾ ਹੁੰਦਾ ਏ। ਹੈਂ, ਘੈਂਟ ਆ ਸੀਨ, ਘੈਂਟ ਆ ਬਈ। ਲੈ ਵੀ ਆਹ ਜਿੱਥੇ ਟੈਂਟ ਲੱਗੇ ਆ, ਇੱਥੇ ਗੱਲਬਾਤ ਹੋ ਗਈ ਆਪਣੀ। ਉਹ ਮੋਟਰਸਾਈਕਲ ਖੜੇ ਆਪਣੇ ਦੂਜੇ, ਉਹ ਕਹਿੰਦੇ ਲਾ ਲਓ ਟੈਂਟ ਆਪਦਾ ਤੇ ਧਰ ਲਓ ਚੌਲ ਚੂਲ, ਜਿਹੜਾ ਕੋਈ ਮਰਜ਼ੀ ਕਰ ਲਓ। ਲੈ ਵੀ ਹੁਣ ਆਹ ਥਾਂ ਮਿਲ ਗਈ, ਇੱਥੇ ਲਾਤੇ ਮੋਟਰਸਾਈਕਲ। ਇੱਥੇ ਵੀ ਬਹੁਤ ਵਿਊ ਘੈਂਟ ਆ। ਆਹ ਟੈਂਟ ਲੱਗੇ ਆ, ਸਾਨੂੰ 500 ਰੁਪਈਆ ਤੁਸੀਂ ਦੇ ਦਿਓ ਆਂਦੇ, ਆਪਦਾ ਲਾ ਲਓ, ਸਾਨੂੰ ਕੋਈ ਡੱਕਾ ਨਹੀਂ। ਇਹਨਾਂ ਦੀ ਥਾਂ 'ਚ ਆਪਾਂ ਲਾਵਾਂਗੇ। ਕੋਲੇ ਆ ਨਦੀ ਜੀ ਆ ਪਿੱਛੇ ਜਾਂਦੀ, ਪਾਣੀ ਪੂਣੀ ਦੇ ਵਿੱਚ ਹੈ ਨਹੀਂ, ਪਰ ਫਿਰ ਵੀ ਠੀਕ ਆ, ਪੱਥਰ ਸੋਹਣਾ ਲੱਗਦਾ ਮਾਹੌਲ।
ਆ ਵੀ ਬਹੁਤ ਸੋਹਣੀ, ਉਹ ਤੇ ਜਾ।